Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਦੀਆਂ ਮੰਡੀਆਂ 'ਚ ਕਣਕ ਦੀ ਖਰੀਦ ਸੰਬੰਧੀ ਵੱਡੀ ਖਬਰ। ਪੰਜਾਬ ਸਰਕਾਰ ਨੇ ਡਿਪਟੀ ਕਮਿਸ਼ਨਰਾਂ ਨੂੰ ਦਿੱਤੇ ਵੱਡੇ ਹੁਕਮ। ਸੁਖਪਾਲ ਖਹਿਰਾ ਦੇ ਸੰਗਰੂਰ ਤੋਂ ਚੋਣ ਲੜਨ ਤੇ ਕੀ ਬੋਲੇ ਸੀਐਮ bhagwant mann, ਬਿਨਾਂ ਨਾਂ ਲਏ ਕੱਸਿਆ ਤੰਜ। ਕਾਂਗਰਸ ਨੂੰ ਵੱਡਾ ਝਟਕਾ, ਦਲਵੀਰ ਗੋਲਡੀ ਨੇ ਕਾਂਗਰਸ ਪਾਰਟੀ ਤੋਂ ਦਿੱਤਾ ਅਸਤੀਫਾ। ਰਾਜਾ ਵੜਿੰਗ ਦੇ ਹੱਕ 'ਚ ਪ੍ਰਤਾਪ ਬਾਜਵਾ ਦਾ ਐਲਾਨ, ਰਵਨੀਤ ਬਿੱਟੂ ਨੂੰ ਸੁਣਾਈਆਂ ਖਰੀਆਂ ਖਰੀਆਂ। ਅੱਜ ਪੰਜਾਬ 'ਚ ਰਹੇਗੀ ਸਰਕਾਰੀ ਛੁੱਟੀ, ਬੰਦ ਰਹਿਣਗੇ ਸਾਰੇ ਸਕੂਲ, ਕਾਲਜ ਤੇ ਬਾਕੀ ਅਦਾਰੇ। ਅੰਮ੍ਰਿਤਾ ਵੜਿੰਗ ਨੇ ਵਿਵਾਦਿਤ ਬਿਆਨ ਤੇ ਮੰਗੀ ਮੁਆਫੀ, ਰਾਜਾ ਵੜਿੰਗ ਨੇ ਪਤਨੀ ਦੇ ਬਿਆਨ ਨੂੰ ਲੈ ਕੇ ਕਹੀ ਵੱਡੀ ਗੱਲ। ਪੰਜਾਬ ਵਿੱਚ ਕਣਕ ਦੀ ਖਰੀਦ ਲਗਾਤਾਰ ਜਾਰੀ ਹੈ ਤੇ ਹੁਣ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨੂੰ ਵੱਡੇ ਨਿਰਦੇਸ਼ ਜਾਰੀ ਕੀਤੇ ਗਏ ਹਨ। ਪੰਜਾਬ ਦੇ ਮੁੱਖ ਅਨੁਰਾਗ ਵਰਮਾ ਨੇ ਕਿਹਾ ਕਿ ਪੰਜਾਬ ਵਿੱਚ ਕਣਕ ਦੀ ਨਿਰਵਿਘਨ ਖਰੀਦ ਸਦਕਾ ਹੁਣ ਤੱਕ ਮੰਡੀਆਂ ਵਿੱਚ ਪਹੁੰਚੀ 100.58 ਲੱਖ ਮੈਟ੍ਰਿਕ ਟਨ ਕਣਕ ਚੋਂ 95% ਤੋਂ ਵੱਧ ਫਸਲ ਖਰੀਦੀ ਜਾ ਚੁੱਕੀ ਹੈ। ਇਸ ਦੇ ਨਾਲ ਹੀ ਫਸਲ ਵੇਚ ਚੁੱਕੇ ਸਾਰੇ ਕਿਸਾਨਾਂ ਨੂੰ 100% ਦਾ ਭੁਗਤਾਨ ਕੀਤਾ ਜਾ ਚੁੱਕਾ ਹੈ, ਜਿਸ ਤਹਿਤ 17,340 ਕਰੋੜ 40 ਲੱਖ ਰੁਪਏ ਕਿਸਾਨਾਂ ਦੇ ਖਾਤਿਆਂ ਵਿੱਚ ਅਦਾ ਕੀਤੇ ਜਾ ਚੁੱਕੇ ਹਨ। ਸੂਬੇ ਵਿੱਚ ਖਰੀਦ ਪ੍ਰਕਿਰਿਆ ਦਾ ਜਾਇਜ਼ਾ ਲੈਣ ਇੱਥੇ ਖਰੀਦ ਏਜੰਸੀਆਂ ਦੇ ਉੱਚ ਅਧਿਕਾਰੀਆਂ ਤੇ ਸਮੂਹ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨਾਲ ਮੀਟਿੰਗ ਦੌਰਾਨ ਮੁੱਖ ਸਕੱਤਰ ਨੇ ਨਿਰਦੇਸ਼ ਦਿੱਤੇ ਹਨ ਕਿ ਇਸ ਗੱਲ ਨੂੰ ਹਰ ਹਾਲ ਵਿੱਚ ਯਕੀਨੀ ਬਣਾਇਆ ਜਾਵੇ ਕਿ ਕਿਸੇ ਵੀ ਕਿਸਾਨ ਨੂੰ ਆਪਣੀ ਫਸਲ ਮੰਡੀ ਵਿੱਚ ਵੇਚਣ ਲਈ ਕੋਈ ਪਰੇਸ਼ਾਨੀ ਨਾ ਆਵੇ ਤੇ ਖਾਸ ਕਰਕੇ ਬੇਮੌਸਮੀ ਮੀਂਹ ਨਾਲ ਪੈਦਾ ਹੋਈ ਸਥਿਤੀ ਨਾਲ ਨਿਪਟਣ ਲਈ ਢੁਕਵੇਂ ਤੇ ਸੁਚੱਜੇ ਪ੍ਰਬੰਧ ਕਰਨ ਵਿੱਚ ਕੋਈ ਕਸਰ ਬਾਕੀ ਨਾ ਛੱਡੀ ਜਾਵੇ। ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਕਿਸਾਨਾਂ, ਆੜ੍ਹਤੀਆਂ ਤੇ ਮਜ਼ਦੂਰਾਂ ਲਈ ਲੋੜੀਂਦੀਆਂ ਸਹੂਲਤਾਂ ਦੀ ਵਿਵਸਥਾ ਕੀਤੀ ਗਈ ਹੈ ਤਾਂ ਕਿ ਨਿਰਵਿਘਨ ਖਰੀਦ ਨੂੰ ਯਕੀਨੀ ਬਣਾਇਆ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ 48 ਘੰਟਿਆਂ ਦੇ ਅੰਦਰ ਅੰਦਰ ਕਣਕ ਦੀ ਖਰੀਦ ਦਾ ਭੁਗਤਾਨ ਕਰਨ ਦੇ ਨਿਯਮਾਂ ਤਹਿਤ ਹੁਣ ਤੱਕ 100% ਭੁਗਤਾਨ ਕਰ ਦਿੱਤਾ ਗਿਆ ਹੈ ਅਤੇ 17,340 ਕਰੋੜ 40 ਲੱਖ ਰੁਪਏ ਕਿਸਾਨਾਂ ਦੇ ਖਾਤਿਆਂ ਵਿੱਚ ਅਦਾ ਕੀਤੇ ਜਾ ਚੁੱਕੇ ਹਨ। ਉਹਨਾਂ ਕਿਹਾ ਕਿ ਲਿਫਟਿੰਗ ਲਈ 27 ਸਪੈਸ਼ਲ ਰੇਲਾਂ ਲੱਗੀਆਂ ਹਨ। ਉਹਨਾਂ ਕਿਹਾ ਕਿ ਸਰਕਾਰ ਕਣਕ ਦਾ ਇੱਕ ਇੱਕ ਦਾਣਾ ਖਰੀਦਣ ਲਈ ਵਚਨਬੱਧ ਹੈ। ਕਾਂਗਰਸ ਪਾਰਟੀ ਵੱਲੋਂ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਨਾਂ ਲਏ ਬਗੈਰ ਸੁਖਪਾਲ ਸਿੰਘ ਖਹਿਰਾ ਤੇ ਤਿੱਖਾ ਨਿਸ਼ਾਨਾ ਵਿੰਨ੍ਹਿਆ ਹੈ। ਉਹਨਾਂ ਕਿਹਾ ਕਿ ਜਿਸ ਬੰਦੇ ਨੂੰ ਸੰਗਰੂਰ ਦੇ 10 ਪਿੰਡਾਂ ਦੇ ਨਾਂ ਵੀ ਚੇਤੇ ਨਹੀਂ, ਉਹ ਸੰਗਰੂਰ ਤੋਂ ਦਾਅਵੇਦਾਰੀ ਠੋਕ ਰਿਹਾ ਹੈ। ਸੀਐਮ ਮਾਨ ਨੇ ਇਹ ਵੀ ਕਿਹਾ ਕਿ ਜੇ ਮੈਂ ਉਸ ਬੰਦੇ ਨੂੰ 15 ਪਿੰਡਾਂ ਦੇ ਨਾਂ ਲਿਖ ਕੇ ਵੀ ਦੇ ਦੇਵਾਂ ਤਾਂ ਵੀ ਉਹ ਪੰਜਾਬੀ ਵਿੱਚ ਲਿਖੇ ਨਾਂ ਵੀ ਨਹੀਂ ਪੜ੍ਹ ਸਕਦਾ। ਮੁੱਖ ਮੰਤਰੀ ਨੇ ਸੁਖਪਾਲ ਖਹਿਰਾ ਦਾ ਨਾਂ ਲਏ ਬਗੈਰ ਇਹ ਵੀ ਕਿਹਾ ਕਿ ਉਸ ਨੂੰ ਮਾਲਵੇ ਦਾ ਕਲਚਰ ਵੀ ਨਹੀਂ ਪਤਾ। ਉਹ ਪਹਿਲਾਂ ਵੀ ਮਾਲਵੇ ਵਿੱਚੋਂ ਚੋਣ ਲੜ ਕੇ ਵੇਖ ਚੁੱਕੇ ਹਨ, ਉਦੋਂ ਬਠਿੰਡਾ ਵਾਲਿਆਂ ਨੇ ਨਜ਼ਾਰਾ ਵਿਖਾਇਆ ਸੀ, ਇਸ ਵਾਰ ਸੰਗਰੂਰ ਵਾਲੇ ਦਿਖਾਉਣਗੇ।
ਸੀਐਮ bhagwant mann ਨੇ ਟਵੀਟ ਕਰਦਿਆਂ ਲਿਖਿਆ ਕਿ ਜਿਸ ਬੰਦੇ ਨੂੰ ਸੰਗਰੂਰ ਦੇ 10 ਪਿੰਡਾਂ ਦੇ ਨਾਂ ਵੀ ਚੇਤੇ ਨਹੀਂ, ਨਾ ਉਸ ਤੋਂ ਲਿਖਤੀ ਪੜ੍ਹੇ ਜਾਣੇ, ਉਹ ਸੰਗਰੂਰ ਤੋਂ ਦਾਅਵੇਦਾਰੀ ਠੋਕ ਰਿਹਾ ਹੈ। ਪਹਿਲਾਂ ਵੀ ਬਠਿੰਡੇ ਵਾਲਿਆਂ ਤੋਂ ਨਜ਼ਾਰਾ ਦੇਖ ਚੁੱਕੇ ਨੇ, ਐਤਕੀ ਸੰਗਰੂਰ ਵਾਲੇ ਦਿਖਾਉਣਗੇ। ਲੋਕ ਸਭਾ ਚੋਣਾਂ ਨੂੰ ਥੋੜ੍ਹਾ ਹੀ ਸਮਾਂ ਬਾਕੀ ਹੈ ਤੇ ਅਜਿਹੇ ਵਿੱਚ ਕਾਂਗਰਸ ਸੀਨੀਅਰ ਲੀਡਰਾਂ ਵੱਲੋਂ ਪਾਰਟੀ ਛੱਡੇ ਜਾਣ ਦਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ ਅਤੇ ਹੁਣ ਪੰਜਾਬ ਕਾਂਗਰਸ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ। ਸੀਨੀਅਰ ਕਾਂਗਰਸੀ ਆਗੂ ਦਲਵੀਰ ਸਿੰਘ ਗੋਲਡੀ ਨੇ ਕਾਂਗਰਸ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਅਜੇ ਕੱਲ੍ਹ ਹੀ ਉਹਨਾਂ ਨੇ ਨਵੇਂ ਰਾਹ ਲੱਭਣ ਦੀ ਗੱਲ ਕਹੀ ਸੀ। ਗੋਲਡੀ ਟਿਕਟ ਨੂੰ ਲੈ ਕੇ ਹਾਈਕਮਾਨ ਤੋਂ ਨਾਰਾਜ਼ ਚੱਲ ਰਹੇ ਹਨ ਅਤੇ ਉਹਨਾਂ ਨੇ ਅਸਤੀਫੇ ਦੀ ਕਾਪੀ ਬਕਾਇਦਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਭਰੇ ਮਨ ਨਾਲ ਮੈਂ ਅੱਜ ਜੋ ਫੈਸਲਾ ਲੈ ਰਿਹਾ ਹਾਂ, ਇਹ ਮੇਰਾ ਪਰਿਵਾਰ, ਮੇਰੇ ਸਕੇ ਸੰਬੰਧੀ ਤੇ ਜੋ ਵੀ ਮੈਨੂੰ ਨਿੱਜੀ ਤੌਰ ਤੇ ਮੇਰੇ ਸਾਥੀ ਜਾਣਦੇ ਹਨ, ਉਹਨਾਂ ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਕਿ ਮੇਰੇ ਲਈ ਇਹ ਫੈਸਲਾ ਲੈਣਾ ਕਿੰਨਾ ਮੁਸ਼ਕਿਲ ਸੀ। ਇਸ ਬਾਰੇ ਮੇਰਾ ਅਤੇ ਮੇਰੇ ਸਾਥੀਆਂ ਦਾ ਅੰਦਰ ਹੀ ਜਾਣਦਾ ਹੈ। ਦੱਸ ਦਈਏ ਕਿ ਦਲਵੀਰ ਸਿੰਘ ਗੋਲਡੀ ਸੰਗਰੂਰ ਤੋਂ ਕਾਂਗਰਸ ਦੀ ਟਿਕਟ ਮੰਗ ਰਹੇ ਸਨ। ਪਾਰਟੀ ਵੱਲੋਂ ਇੱਥੋਂ ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਦਿੱਤੀ ਗਈ ਸੀ। ਬੀਤੇ ਦਿਨੀ ਸੁਖਪਾਲ ਸਿੰਘ ਖਹਿਰਾ ਸਣੇ ਕਈ ਸੀਨੀਅਰ ਕਾਂਗਰਸੀ ਆਗੂ ਉਹਨਾਂ ਨੂੰ ਮਨਾਉਣ ਵੀ ਗਏ ਸਨ, ਪਰ ਇਸ ਦੇ ਬਾਵਜੂਦ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਰਵਨੀਤ ਬਿੱਟੂ ਤੇ ਵੱਡਾ ਹਮਲਾ ਬੋਲਿਆ ਹੈ। ਉਹਨਾਂ ਨੇ ਕਿਹਾ ਕਿ ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਲਈ ਚੋਣ ਪ੍ਰਚਾਰ ਕਰਨ ਲਈ ਲੁਧਿਆਣਾ ਵਿੱਚ ਕਿਰਾਏ ਤੇ ਮਕਾਨ ਲੈਣਗੇ। ਪ੍ਰਤਾਪ ਬਾਜਵਾ ਨੇ ਕਿਹਾ ਕਿ ਪੰਜਾਬ ਕਾਂਗਰਸ ਦੇ ਨਾਲ ਨਾਲ ਲੁਧਿਆਣਾ ਦੇ ਲੋਕ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੂੰ ਸਬਕ ਸਿਖਾਉਣਗੇ। ਉਹਨਾਂ ਨੇ ਕਿਹਾ ਕਿ ਮੈਂ ਇਸ ਗੱਦਾਰ ਬਿੱਟੂ ਦਾ ਮੁਕਾਬਲਾ ਕਰਨ ਲਈ ਲੁਧਿਆਣਾ ਵਿੱਚ ਡੇਰਾ ਲਾਉਣ ਜਾ ਰਿਹਾ ਹਾਂ। ਉਹਨਾਂ ਨੇ ਮੈਨੂੰ ਲੁਧਿਆਣਾ ਤੋਂ ਚੋਣ ਲੜਨ ਦੀ ਚੁਣੌਤੀ ਦਿੱਤੀ ਸੀ। ਹੁਣ ਮੈਂ ਰਾਜਾ ਵੜਿੰਗ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ ਲੁਧਿਆਣਾ ਵਿੱਚ ਰਹਾਂਗਾ। ਇਸ ਮੌਕੇ ਰਾਜਾ ਵੜਿੰਗ ਨੇ ਕਿਹਾ ਕਿ ਲੁਧਿਆਣਾ ਦੀ ਲੜਾਈ ਵਫਾਦਾਰਾਂ ਅਤੇ ਗੱਦਾਰਾਂ ਵਿਚਕਾਰ ਹੋਵੇਗੀ। ਇਹ ਲੜਾਈ ਗੱਦਾਰ ਵਿਰੁੱਧ ਹੋਵੇਗੀ। 1 ਮਈ ਯਾਨੀ ਅੱਜ ਪੰਜਾਬ ਵਿੱਚ ਸਰਕਾਰੀ ਛੁੱਟੀ ਰਹਿਣ ਵਾਲੀ ਹੈ। ਅੱਜ ਸੂਬੇ ਭਰ ਦੇ ਸਕੂਲ, ਕਾਲਜ, ਵਿੱਦਿਅਕ ਅਦਾਰੇ ਅਤੇ ਹੋਰ ਵਪਾਰਕ ਇਕਾਈਆਂ ਵਿੱਚ ਛੁੱਟੀ ਰਹੇਗੀ। ਦਰਅਸਲ 1 ਮਈ ਨੂੰ ਮਜ਼ਦੂਰ ਦਿਵਸ ਵਜੋਂ ਮਨਾਇਆ ਜਾਂਦਾ ਹੈ। ਸਰਕਾਰ ਨੇ ਸਾਲ 2024 ਦੀ ਸਰਕਾਰੀ ਛੁੱਟੀਆਂ ਦੀ ਸੂਚੀ ਵਿੱਚ ਇਸ ਦਿਵਸ ਨੂੰ ਥਾਂ ਦਿੱਤੀ ਹੈ। ਮਈ ਦਿਵਸ ਤੇ ਸਰਕਾਰ ਵੱਲੋਂ ਛੁੱਟੀ ਐਲਾਨੀ ਗਈ ਹੈ। ਇਸ ਦਿਨ ਸਰਕਾਰੀ ਸਕੂਲ, ਕਾਲਜ ਸਮੇਤ ਹੋਰ ਸਰਕਾਰੀ ਅਦਾਰੇ ਬੰਦ ਰਹਿਣਗੇ। ਪਹਾੜਾਂ ਵਿੱਚ ਹੋਈ ਬਰਫ਼ਬਾਰੀ ਕਾਰਨ ਪੰਜਾਬ ਵਿੱਚ ਸਾਰਾ ਦਿਨ ਠੰਡੀਆਂ ਹਵਾਵਾਂ ਦਾ ਦੌਰ ਜਾਰੀ ਹੈ ਅਤੇ ਬੀਤੇ ਦਿਨੀ ਹੋਈ ਹਲਕੀ ਬੂੰਦਾਬਾਂਦੀ ਨਾਲ ਤਾਪਮਾਨ ਵਿੱਚ 12 ਡਿਗਰੀ ਤੱਕ ਰਿਕਾਰਡ ਗਿਰਾਵਟ ਦਰਜ ਹੋਈ ਹੈ। ਅਪ੍ਰੈਲ ਦੇ ਮਹੀਨੇ ਦੇ ਆਖਰੀ ਦਿਨਾਂ ਵਿੱਚ ਇਸ ਤਰ੍ਹਾਂ ਦਾ ਮੌਸਮ ਹੈਰਾਨ ਕਰਨ ਵਾਲਾ ਹੈ, ਕਿਉਂਕਿ ਅਪ੍ਰੈਲ ਦੇ ਮਹੀਨੇ ਦੇ ਆਖਰੀ ਦਿਨਾਂ ਵਿੱਚ ਇਸ ਤਰ੍ਹਾਂ ਦਾ ਮੌਸਮ ਹੈਰਾਨ ਕਰਨ ਵਾਲਾ ਸੀ, ਕਿਉਂਕਿ ਭਿਆਨਕ ਗਰਮੀ ਦੇ ਦਿਨ ਸ਼ੁਰੂ ਹੋ ਚੁੱਕੇ ਹਨ ਅਤੇ ਹਵਾ ਵਿੱਚ ਠੰਡਕ ਕਾਰਨ ਏਸੀ ਦੀ ਵਰਤੋਂ ਕਰਨ ਦੀ ਲੋੜ ਨਹੀਂ ਪੈ ਰਹੀ। ਮੌਸਮ ਵਿੱਚ ਹੋਏ ਬਦਲਾਅ ਕਾਰਨ ਪੰਜਾਬ ਵਿੱਚ ਘੱਟੋ ਘੱਟ ਤਾਪਮਾਨ 19-20 ਡਿਗਰੀ ਤੋਂ ਹੇਠਾਂ ਚਲਾ ਗਿਆ ਹੈ। ਪਿਛਲੇ 3-4 ਦਿਨਾਂ ਤੋਂ ਪਹਾੜਾਂ ਵਿੱਚ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ, ਜਿਸ ਕਾਰਨ ਉੱਧਰੋਂ ਆਉਣ ਵਾਲੀਆਂ ਠੰਡੀਆਂ ਹਵਾਵਾਂ ਨਾਲ ਪੰਜਾਬ ਦੀ ਹਵਾ ਵਿੱਚ ਨਮੀ ਦੀ ਮਾਤਰਾ ਵੱਧ ਗਈ ਹੈ, ਜਿਸ ਨਾਲ ਠੰਡਕ ਦਾ ਅਹਿਸਾਸ ਹੋਣ ਲੱਗਾ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਨੇ ਆਪਣੇ ਵਿਵਾਦਿਤ ਬਿਆਨ ਲਈ ਮੁਆਫੀ ਮੰਗ ਲਈ ਹੈ। ਉਹਨਾਂ ਨੇ ਕਿਹਾ ਕਿ ਅਣਜਾਣੇ ਵਿੱਚ ਦਿੱਤੇ ਗਏ ਬਿਆਨ ਨਾਲ ਜੇ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤਾਂ ਉਹ ਇਸ ਲਈ ਮੁਆਫੀ ਮੰਗਦੇ ਹਨ। ਉਹਨਾਂ ਕਿਹਾ ਕਿ ਮੇਰੀ ਇਸ ਤਰ੍ਹਾਂ ਦੀ ਕੋਈ ਮਨਸ਼ਾ ਨਹੀਂ ਸੀ। ਹਾਲਾਂਕਿ ਇਸ ਤੋਂ ਪਹਿਲਾਂ ਇਸ ਬਿਆਨ ਦੀ ਨਿੰਦਾ ਹੋ ਰਹੀ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਐਸਜੀਪੀਸੀ ਨੇ ਵੀ ਉਹਨਾਂ ਦੇ ਬਿਆਨ ਦੀ ਨਿੰਦਾ ਕੀਤੀ ਸੀ ਅਤੇ ਨਾਲ ਹੀ ਕਿਹਾ ਸੀ ਕਿ ਉਹ ਇਸ ਬਿਆਨ ਲਈ ਮੁਆਫੀ ਮੰਗਣ। ਇਸ ਦੇ ਨਾਲ ਹੀ ਰਾਜਾ ਵੜਿੰਗ ਨੇ ਵੀ ਆਪਣੀ ਪਤਨੀ ਦੇ ਬਿਆਨ ਤੇ ਕਿਹਾ ਕਿ ਜਦੋਂ ਅਸੀਂ ਬੋਲਦੇ ਹਾਂ ਤਾਂ ਕਦੇ-ਕਦੇ ਮੂੰਹ 'ਚੋਂ ਗੱਲ ਨਿਕਲ ਜਾਂਦੀ ਹੈ, ਪਰ ਮੇਰੀ ਪਤਨੀ ਨੇ ਆਪਣੇ ਬਿਆਨ ਨੂੰ ਲੈ ਕੇ ਮੁਆਫੀ ਮੰਗ ਲਈ ਹੈ ਤੇ ਜੇ ਕਿਸੇ ਨੇ ਸ਼ਿਕਾਇਤ ਕਰਨੀ ਵੀ ਹੈ ਤਾਂ ਉਹ ਕਰ ਸਕਦਾ ਹੈ।
ਦਲਬੀਰ ਸਿੰਘ ਗੋਲਡੀ ਹੋਰਾਂ ਨੇ ਜਿਹੜਾ ਹੈਗਾ ਅਸਤੀਫਾ ਦੇ ਦਿੱਤਾ ਜੀ ਕਾਂਗਰਸ ਤੋਂ, ਤੁਹਾਡੇ ਨਾਲ ਕੋਈ ਗੱਲਬਾਤ ਚੱਲ ਰਹੀ ਹੈ?
ਦੇਖੋ, ਇਹ ਤਾਂ ਉਹਨਾਂ ਨੇ ਕਾਂਗਰਸ ਤੋਂ ਅਸਤੀਫਾ ਦਿੱਤਾ ਤੇ ਉਹ ਦੇਣ ਵੀ ਕਿਉਂ ਨਾ, ਕਿਉਂਕਿ ਜਿੱਡੀ ਵੱਡੀ ਉਹਨਾਂ ਦੇ ਨਾਲ ਕਹਿ ਲਓ ਧੱਕਾ ਹੋਇਆ, ਬੇਇਨਸਾਫੀ ਹੋਈ ਹੈ ਨਾ, ਅਤੇ ਬਾਹਰਲੇ ਬੰਦੇ ਨੂੰ ਲਿਆ ਕੇ ਇੱਥੇ ਟਿਕਟ ਜਿਹੜੀ ਹੈ ਉਹ ਦੇ ਦਿੱਤੀ। ਅਤੇ ਜਦੋਂ ਔਖਾ ਟਾਈਮ ਸੀਗਾ, ਬਾਈ ਇਲੈਕਸ਼ਨ ਸੀ, ਕੋਈ ਇਲੈਕਸ਼ਨ ਲੜਨ ਲਈ ਤਿਆਰ ਨਹੀਂ ਸੀ, ਉਦੋਂ ਗੋਲਡੀ ਨੂੰ ਫਸਾਤਾ ਅਤੇ ਹੁਣ ਲਿਆ ਕੇ ਬਾਹਰੋਂ ਖਹਿਰਾ ਸਾਹਿਬ ਨੂੰ ਟਿਕਟ ਦੇ ਦਿੱਤੀ। ਅਤੇ ਖਹਿਰਾ ਸਾਹਿਬ ਵੀ ਇੱਥੇ ਆ ਕੇ ਵੀ ਕਹਿ ਲਓ ਵੀ ਜ਼ਖਮਾਂ 'ਤੇ ਲੂਣ ਪਾਉਣ ਦਾ ਕੰਮ ਉਹਨਾਂ ਦੇ ਨਾਲ ਖੜ੍ਹ ਕੇ ਕਰਦੇ ਸੀ। ਗੋਲਡੀ ਜੀ ਖੜ੍ਹੇ ਹੁੰਦੇ ਸੀ, ਸਿੰਗਲਾ ਸਾਹਿਬ, ਭੱਠਲ ਜੀ, ਸਾਰਿਆਂ ਦੇ ਵਿਚਾਲੇ ਖੜ੍ਹ ਕੇ ਖਹਿਰਾ ਸਾਹਿਬ ਰੋਜ਼ ਕਹਿੰਦੇ ਸੀ ਵੀ ਮੈਂ ਪਾਰਟੀ ਨੂੰ ਕਿਹਾ ਸੀ, ਜੇ ਮੇਰੇ ਨਾਲ ਕੋਈ ਚੰਗਾ ਹੈਗਾ ਤਾਂ ਉਹਨੂੰ ਦੇ ਦਿਓ, ਨਹੀਂ ਮੈਨੂੰ ਦੇ ਦਿਓ। ਤੁਸੀਂ ਕੋਲੇ ਖੜ੍ਹਾ ਕਹਿ ਰਹੇ ਹੋ ਵੀ ਤੁਹਾਡੇ ਨਾਲ ਚੰਗੇ ਨਹੀਂ, ਤਾਂ ਹੋਰ ਉਹ ਕੀ ਕਰਨ। ਸੋ ਇਕੱਲੇ ਉਹ ਨਹੀਂ, ਜਿੰਨੇ ਕਾਂਗਰਸ ਦੇ ਸੰਗਰੂਰ ਦੇ ਲੀਡਰ ਨੇ, ਕਿਸੇ ਨੇ ਨਾਲ ਨਹੀਂ ਚੱਲਣਾ, ਨਾ ਹੀ ਚੱਲਣਾ ਵਰਕਰਾਂ ਨੇ, ਕਿਉਂਕਿ ਵਰਕਰ ਵੀ ਕਿਉਂ ਚੱਲਣਗੇ ਜਦੋਂ ਉਹਨਾਂ ਦੇ ਲੀਡਰਾਂ ਦੀ ਜਿਨ੍ਹਾਂ ਦੇ ਨਾਲ ਜੁੜੇ ਹੋਏ ਆ। ਹੁਣ ਕੋਈ ਸਾਬਕਾ CM Bhattal ਜੀ ਨਾਲ ਜੁੜਿਆ ਹੋਊ, ਕੋਈ ਸਿੰਗਲਾ ਸਾਹਿਬ ਨਾਲ ਜੁੜਿਆ ਹੋਊ, ਉਹ ਵਰਕਰ ਹੀ ਕਿਵੇਂ ਚੱਲਣਗੇ? ਉਦੋਂ ਵੱਡੀ ਗੱਲ ਵਰਕਰਾਂ ਦੇ ਲਈ ਹੋਰ ਔਖੀ ਹੋ ਜਾਂਦੀ ਹੈ, ਕਿਉਂਕਿ ਵਰਕਰ ਜਦੋਂ ਪਿੰਡ 'ਚੋਂ ਵੋਟ ਮੰਗਦਾ ਨਾ, ਤਾਂ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਵੋਟਾਂ ਤਾਂ ਪਾ ਦਾਂਗੇ, ਕੱਲ੍ਹ ਨੂੰ ਜ਼ਿੰਮੇਵਾਰੀ ਲੈਣਾ, ਤਾਂ ਵਰਕਰ ਜ਼ਿੰਮੇਵਾਰੀ ਲੈ ਕੇ ਵੋਟਾਂ ਪਾਉਂਦੇ ਹੁੰਦੇ ਆ ਵੀ ਭਾਈ ਚੀਮਾ ਸਾਹਿਬ ਨੂੰ ਵੋਟਾਂ ਪਾਓ, ਅਸੀਂ ਚੀਮਾ ਸਾਹਿਬ ਤੋਂ ਕੰਮ ਕਰਾ ਕੇ ਦੇਵਾਂਗੇ। ਹੁਣ ਆਹ ਜਿਹੜੇ ਵਰਕਰ ਨੇ, ਇਹ ਜਦੋਂ ਵੋਟਾਂ ਮੰਗਣਗੇ ਦਿੜਬੇ ਵਾਲੇ, ਇਹ ਕਹਿਣਗੇ ਭਾਈ ਮੀਤ ਨੂੰ ਵੋਟਾਂ ਪਾਓ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਮੀਤ ਨੂੰ ਜਾ ਕੇ ਮਿਲਣਾ ਤਾਂ ਮੀਤ ਦੀ ਭਾਈ ਬਰਨਾਲੇ ਕਚਹਿਰੀ ਚੌਂਕ 'ਚ ਪੰਪ ਦੇ ਪਿੱਛੇ ਕੋਠੀ ਆ, ਉੱਥੇ ਘਰ ਆ, ਉੱਥੇ ਰਹਿੰਦਾ, ਕੋਰੜੇ ਦਾ ਪਿੰਡ ਆ, ਘੱਟੋ ਘੱਟ ਜਾ ਕੇ ਕੱਲ੍ਹ ਨੂੰ ਬਾਂਹ ਤਾਂ ਫੜ ਲੈਣਗੇ ਨਾ। ਇੱਥੇ ਜਿੰਨੇ ਦੂਜੇ ਉਮੀਦਵਾਰ ਨੇ, ਕੱਲ੍ਹ ਨੂੰ ਕਿਸੇ ਦਾ ਇਹਨਾਂ ਨੂੰ ਪਿੰਡ ਵੀ ਨਹੀਂ ਲੱਭਣਾ, ਘਰ ਵੀ ਨਹੀਂ ਲੱਭਣਾ, ਕੌਣ 300 ਕਿਲੋਮੀਟਰ ਰੋਜ਼ ਜਿਹੜਾ ਉਹ ਜਾਇਆ ਕਰੂਗਾ। ਸੋ ਇਸੇ ਕਰਕੇ ਕਾਂਗਰਸ ਦੇ ਨਾ ਅਕਾਲੀ ਦਲ ਦੇ ਵਰਕਰਾਂ ਨੇ ਆਪਣੇ ਲੀਡਰਾਂ ਲਈ ਮੈਨੂੰ ਲੱਗਦਾ ਵੋਟ ਵੀ ਨਹੀਂ ਜਿਹੜੀ ਉਹ ਮੰਗਣੀ। ਸੋ ਸਾਡੇ ਵਰਕਰ ਜੋਸ਼ 'ਚ ਨੇ, ਚੜ੍ਹਦੀ ਕਲਾ 'ਚ ਨੇ।
ਤੁਹਾਡੀ ਪਾਰਟੀ ਸਵਾਗਤ ਕਰੂਗੀ ਜੇ ਗੋਲਡੀ ਜੀ ਆਉਂਦੇ ਨੇ ਤੁਹਾਡੀ ਪਾਰਟੀ ਜੁਆਇਨ ਕਰ ਲੈਣ?
ਕੋਈ ਨਹੀਂ, ਜਦੋਂ ਹਜੇ ਉਹਨਾਂ ਨੇ ਰਿਜ਼ਾਈਨ ਦਿੱਤਾ, ਹਜੇ ਤਾਂ ਜਦੋਂ ਜਿਹੜੀ ਕੋਈ ਚੀਜ਼ ਹੋਊਗੀ ਉਦੋਂ ਦੇਖਾਂਗੇ।
ਨਹੀਂ, ਤੁਸੀਂ ਜੇ ਤੁਹਾਡੀ ਪਾਰਟੀ ਨਾਲ ਅਪਰੋਚ ਕਰਦੇ ਨੇ ਤੁਸੀਂ?
ਯਾਰ ਮੈਂ ਪਾਰਟੀ ਪ੍ਰਧਾਨ ਥੋੜ੍ਹੀ ਹਾਂ, ਮੈਂ ਇਹ ਥੋੜ੍ਹੀ ਫੈਸਲਾ ਕਰ।
ਮੀਤ ਜੀ, ਕਿਸ ਤਰ੍ਹਾਂ ਦੇਖਦੇ ਹੋ?
ਤੁਹਾਨੂੰ ਯਾਦ ਹੋਏਗਾ, ਇਹਨੇ ਬਿੱਟੂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਆ ਕੇ ਲੜੋ।
ਤੇ ਮੈਂ ਉਹਨੂੰ ਕਿਹਾ ਸੀ, ਜੋ ਦਾਰਾ ਸਿੰਘ ਨੂੰ ਕੋਈ ਚੈਲੰਜ ਕਰਦਾ ਸੀ ਨਾ, ਉਹ ਕਹਿੰਦਾ ਸੀ ਪਹਿਲੇ ਰੰਧਾਵੇ ਨਾਲ ਲੜ ਕੇ ਵੇਖ ਲੈ। ਸੋ ਰੰਧਾਵਾ ਮੈਂ ਲੈ ਆਂਦਾ। ਤੇ ਮੈਂ ਇੱਕ ਹੋਰ ਵੀ ਦੱਸ ਦਿੰਦਾ, 2-3 ਦਿਨਾਂ ਦੇ ਵਿੱਚ ਮੈਂ ਉੱਥੇ ਘਰ ਲੱਭ ਰਿਹਾ ਬਕਾਇਦਾ ਤੌਰ ਡੇਰਾ। ਸਾਰੀ ਇਲੈਕਸ਼ਨ ਦੇ ਵਿੱਚ ਇਸ ਗਦਾਰ ਨੂੰ ਸਬਕ ਸਿਖਾਉਣ ਵਾਸਤੇ ਲੁਧਿਆਣੇ ਡੇਰਾ ਲਾਵਾਂਗੇ, ਉੱਥੋਂ ਪੰਜਾਬ ਦੇ ਵਿੱਚ ਜਾਵਾਂਗੇ, ਜਿਤਾ ਕੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਆਪਣੇ ਛੋਟੇ ਵੀਰ ਨੂੰ ਲੈ ਕੇ ਆਵਾਂਗੇ। ਸਾਰੇ ਹਿੰਦੁਸਤਾਨ 'ਚ ਜਿਸ ਪਰਿਵਾਰ ਨੇ ਇੱਥੋਂ ਤੱਕ ਇਹ ਸਾਨੂੰ ਚੈਲੰਜ, ਵੇਖੋ ਰਾਜਾ ਵੜਿੰਗ ਜੀ ਨੂੰ ਕਿਉਂ ਉਤਾਰਨਾ ਪਿਆ। ਇਹ ਉਦਣ ਸਾਰਿਆਂ ਨਾਲੋਂ ਵੱਡੀ ਗੱਲ ਹੋਈ ਜਿੱਦਣ ਸਾਹਿਬ ਬੇਅੰਤ ਸਿੰਘ ਦੀ ਤਸਵੀਰ ਇਹਨਾਂ ਨੇ ਬੀਜੇਪੀ ਦੇ ਪੋਸਟਰ ਤੇ ਜਦੋਂ ਲਾਈ, ਉਦਣ ਫਿਰ ਅਸੀਂ ਫੈਸਲਾ ਕੀਤਾ ਕਿ ਇਸ ਆਦਮੀ ਨੂੰ ਹੁਣ ਬੰਦਾ ਬਣਾਉਣ ਦੀ ਲੋੜ ਹੈ। ਇਹ ਜਿਸ ਹੱਦ ਇਹ ਕ੍ਰਾਸ ਕਰ ਗਿਆ ਗਦਾਰੀ ਕਰਨ ਦੀ, ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਤੇ ਆਪਣੇ ਦਾਦੇ ਦੀ ਆਈਡੀਓਲੋਜੀ ਨੂੰ ਕਿਸ ਢੰਗ ਦੇ ਨਾਲ ਇਹਨੇ ਛਿੱਕੇ ਟੰਗਣ ਦੀ ਕੋਸ਼ਿਸ਼ ਕੀਤੀ, ਉਦਣ ਪਾਰਟੀ ਨੇ ਫਿਰ ਸਾਰਿਆਂ ਨੇ ਇਕਜੁੱਟ ਹੋ ਕੇ ਕਿਹਾ ਹੁਣ ਇਹੋ ਜਿਹਾ ਉੱਥੇ ਕੈਂਡੀਡੇਟ ਉਤਾਰੋ ਸੋ that ਇਹਨੂੰ ਚੰਗੀ ਤਰ੍ਹਾਂ, ਇਹਨੂੰ ਇੱਕ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਇਹਨੂੰ ਜਾਂ ਨਿਹੰਗ ਦੇ ਬਾਟੇ 'ਚ ਕਹਿੰਦੇ ਨਾ, ਇਹਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲਾਂਗੇ। ਇਹ ਸਾਨੂੰ ਪੂਰਨ ਫੇਰ।
ਦੇਖੋ, ਸਟਰੋਂਗ ਤਾਂ ਮੈਨੂੰ ਪਤਾ ਨਹੀਂ ਸਟਰੋਂਗ ਕਿੰਨੇ ਕਾ, ਪਰ ਇਹ ਜ਼ਰੂਰ ਆ ਵੀ ਜਿੱਥੋਂ ਆਏ ਆ ਗਿੱਦੜਬਾਹਾ ਤੋਂ, ਇੱਥੋਂ ਲੁਧਿਆਣੇ 3 ਘੰਟੇ ਲੱਗਿਆ ਕਰਨੇ ਆ ਜਾਣ ਨੂੰ। ਆ ਕੱਲ੍ਹ ਦੀ ਟਿਕਟ ਮਿਲੀ ਆ ਤੇ ਕੱਲ੍ਹ ਦਾ ਹੀ ਲੋਕ ਜਿਹੜੇ ਆ ਮੈਨੂੰ ਮੇਰੇ ਟੈਲੀਫੋਨ ਦੇ ਉੱਤੇ ਆ ਪਾਈ ਜਾਂਦੇ ਆ ਜੀ, ਸਾਡੇ ਆ ਲੁਧਿਆਣੇ ਵਾਲੇ ਲੋਕਾਂ ਨੂੰ ਚੌਕਸ ਕਰ ਦਿਓ, ਚੌਕਸ ਕਰ ਦਿਓ ਬਈ ਆ ਸਾਡੇ ਇੱਥੇ ਜਿਹੜੇ ਕੁੜਤੇ ਪਜਾਮੇ ਸਵਾਉਂਦਾ ਉਹਦੇ ਪੈਸੇ ਨਹੀਂ ਦਿੰਦਾ।
ਇਹ ਕੀ ਹੈ ਜੀ?
ਮੈਨੂੰ ਟੈਲੀਫੋਨ ਕਰੀ ਜਾਂਦੇ ਆ ਗਿੱਦੜਬਾਹੇ ਤੋਂ ਲੋਕ।
ਕੀ ਲੱਗਦਾ ਜੀ ਗਿੱਦੜਬਾਹਾ 150-200 ਕਿਲੋਮੀਟਰ ਦਾ ਸਫ਼ਰ ਹੈ, ਤਾਂ ਲੁਧਿਆਣਾ ਦਾ ਲੋਕ ਜਿਹੜਾ ਕਿਤੇ ਨਾ ਕਿਤੇ
180 ਕਿਲੋਮੀਟਰ ਆ ਇੱਥੋਂ।
ਜੀ।
ਉਹ ਲੋਕ ਅੱਜ ਮੈਨੂੰ ਆ ਟੈਲੀਫੋਨ ਤੇ ਭੇਜੀ ਜਾਂਦੇ ਆ ਉੱਥੋਂ ਗਿੱਦੜਬਾਹੇ ਦੇ ਲੋਕ, ਕਹਿੰਦਾ ਲੁਧਿਆਣਾ ਤਾਂ ਇੰਡਸਟਰੀ ਦਾ ਹੱਬ ਆ, ਹੌਜਰੀ ਦਾ ਹੱਬ ਆ, ਇਹ ਤੁਹਾਡੀਆਂ ਹੌਜਰੀਆਂ ਤੇ ਇੰਡਸਟਰੀ ਦੇ ਵਿੱਚ ਵੜ ਜੂਗਾ, ਲੋਕਾਂ ਨੂੰ ਸਮਝਾ ਦਿਓ ਲੁਧਿਆਣੇ ਦੇ ਨੂੰ, ਜਿੱਥੋਂ ਆਇਆ ਉੱਥੇ ਹੀ ਭੇਜ ਦਿਓ ਵਾਪਸ।
ਕੀ ਲੱਗਦਾ ਜੀ ਮੁਕਾਬਲਾ ਕਿਵੇਂ ਦੇਖਦੇ ਹੋ ਕਿ ਇੱਕ ਦਾਅ ਖੇਡਿਆ ਗਿਆ, ਰਵਨੀਤ ਬਿੱਟੂ ਦੇ ਮੁਕਾਬਲੇ ਦੇ ਵਿੱਚ ਲਿਆਂਦਾ ਗਿਆ ਰਾਜਾ ਵੜਿੰਗ ਨੂੰ?
ਦੇਖੋ, ਇਹ ਦਾਅ ਖੇਲਣ ਵਾਲੇ ਕੰਮ ਥੋੜ੍ਹਾ ਨੇ, ਇਹ ਤਾਂ ਸੇਵਾ ਦਾ ਕੰਮ ਆ।
ਜੀ।
ਦਾਅ ਤਾਂ ਕੋਈ ਉੱਥੇ ਕਬੱਡੀ ਜਾਂ ਹਾਕੀ ਦਾ ਮੈਚ ਥੋੜ੍ਹਾ ਹੋ ਰਿਹਾ। ਇਹ ਤਾਂ ਲੋਕਾਂ ਦੀ ਸੇਵਾ ਕਰਨ ਦਾ, ਲੋਕਾਂ ਨੇ ਮੱਤ ਦਾ ਦਾਨ ਕਰਨਾ, ਆਪਣੇ ਦਾਨ ਲੈ ਕੇ ਲੋਕਾਂ ਦਾ। ਤੇ ਦਾਅ ਪੇਚ ਤਾਂ ਕਾਂਗਰਸ ਤਾਂ ਹੀ ਤਾਂ ਇੱਥੇ ਤੱਕ ਪਹੁੰਚੀ ਹੈ। ਇਹਨਾਂ ਨੇ ਸਾਰੀ ਉਮਰ ਦਾਅ ਪੇਚ ਹੀ ਖੇਡੇ ਆ। ਉਹਨੂੰ ਫਲਾਣੇ ਨੂੰ ਅੱਜ ਅਨੰਦਪੁਰ ਸਾਹਿਬ ਭੇਜ ਦਿਓ, ਅਨੰਦਪੁਰ ਸਾਹਿਬ ਵਾਲੇ ਨੂੰ ਲੁਧਿਆਣੇ ਬੁਲਾ ਲਓ। ਕੀ ਗੱਲ, ਲੁਧਿਆਣੇ ਦੀ 50 ਲੱਖ ਦੀ ਆਬਾਦੀ ਆ, ਇੱਥੇ ਕੋਈ ਬੰਦਾ ਨਹੀਂ ਗਾ?
ਜੀ।
ਇਸ ਕਰਕੇ ਦਾਅ ਪੇਚ ਖੇਲਦੇ ਖੇਲਦੇ ਹੀ ਹੌਲੀ ਹੌਲੀ ਇੱਥੇ ਤੱਕ ਫਲਾਪ ਹੋ ਗਏ।
ਕੀ ਲੱਗਦਾ ਲੁਧਿਆਣੇ ਤੁਸੀਂ ਪੁਰਾਣਾ ਲੰਬਾ ਸਮਾਂ ਕਾਂਗਰਸ ਦੇ ਵਿੱਚ ਰਹੇ ਹੋ, ਕੀ ਲੱਗਦਾ ਕਿ ਪੁਰਾਣਾ ਕਾਂਗਰਸ ਦਾ ਦੌਰ ਤੇ ਹੁਣ ਦੇ ਦੌਰ ਦੇ ਵਿੱਚ ਫਰਕ ਹੈ?
ਦੇਖੋ, ਹੁਣ ਹੌਲੀ ਹੌਲੀ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵਾਂ, ਇਹਨਾਂ ਨੇ ਹੌਲੀ ਹੌਲੀ ਆਪਣੇ ਵਰਕਰ ਆਪ ਹੀ ਮਾਰਤੇ।
ਜੀ
ਇਹ ਆਹੀ ਰਾਜਨੀਤੀਆਂ 'ਚ ਆ ਜਿਹੜਾ ਹੁਣ ਕੱਲ੍ਹ ਦਾ ਖੇਲਣ ਨੂੰ ਫਿਰਦੇ ਆ, ਇਹ ਇੱਕ ਗਿੱਦੜਬਾਹੇ ਦਾ ਬੰਦਾ ਲੁਧਿਆਣੇ ਆ ਕੇ ਇਲੈਕਸ਼ਨ ਲੜਨ ਲਈ ਭੇਜਤਾ। ਮੈਨੂੰ ਇਹ ਇਸ ਗੱਲ ਦੀ ਵੀ ਖੁਸ਼ੀ ਹੋਈ ਆ, ਆ ਗਿਆ, ਕੋਈ ਗੱਲ ਨਹੀਂ ਗੀ। ਲੁਧਿਆਣੇ ਦੇ ਲੋਕਾਂ ਨੇ ਇਸ ਗੱਲ ਲਈ ਚੁਣਾਵ ਕਰ ਲੈਣਾ, ਬੱਚੇ ਅੱਜ ਕੱਲ੍ਹ ਬਹੁਤ ਸਿਆਣੇ ਆ। ਪਰ ਉਹਨੂੰ ਪੁੱਛੋ ਜਿਸ ਸੁਖਪਾਲ ਖਹਿਰੇ ਨੂੰ ਵੀ ਤੂੰ ਤਾਂ ਕਹਿੰਦਾ ਸੀ ਕਮਜ਼ੋਰ ਕੈਂਡੀਡੇਟ, ਤੂੰ ਪ੍ਰਦੇਸ਼ ਕਾਂਗਰਸ ਦਾ, ਡਰ ਗਈ ਕਾਂਗਰਸ ਜਿਹੜੀ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਲੁਧਿਆਣੇ ਭੇਜਿਆ ਵਾ ਮੇਰੇ ਨਾਲ ਲੜਨ ਲਈ, ਤੇ ਉਹ ਤਾਂ ਕਹਿੰਦਾ ਸੀ ਕਮਜ਼ੋਰ ਆ। ਫਿਰ ਮੈਂ ਇੰਨਾ ਕਮਜ਼ੋਰ ਸੀ ਤੇ ਫਿਰ ਕੋਈ ਆਮ ਹੀ ਭੇਜ ਦਿੰਦੇ। ਅੱਜ ਪ੍ਰਧਾਨ ਲਿਆਉਣਾ ਪੈ ਗਿਆ ਨਾ, ਲੁਧਿਆਣੇ ਦੇ ਲੋਕਾਂ ਨੇ ਪ੍ਰਧਾਨ ਬੁਲਾ ਲਿਆ ਨਾ ਤੁਹਾਡਾ ਲੁਧਿਆਣੇ। ਚਲੋ ਬਿੱਟੂ, ਹੁਣ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ 10 ਜਨਪਦ ਬੈਠਾ ਕਿ ਅੱਜ ਮੋਦੀ ਵਾਲੀ ਕੋਠੀ 'ਚ ਬੈਠਾ ਵਾ। ਬਿੱਟੂ ਦਾ ਆਪਣਾ ਨਹੀਂ ਕੁਛ ਪਤਾ, ਉਹ ਸਾਡੇ ਬਾਰੇ ਕੀ ਕਹੂਗਾ? ਉਹਦਾ ਆਪਣਾ ਨਹੀਂ ਪਤਾ ਵੀ ਉਹ ਅਮਿਤ ਸ਼ਾਹ ਤੇ ਮੋਦੀ ਨਾਲ ਬੈਠਾ ਕਿ ਅੱਜ ਉਧਰ ਕਾਂਗਰਸ ਨਾਲ ਸੋਨੀਆ ਤੇ ਰਾਹੁਲ ਨਾਲ ਬੈਠਾ ਵਾ।
ਸਰ, ਲੱਗਦਾ ਕਿ ਜਿਹੜੀ
ਸਕੂਲ ਬਣ ਗਏ ਪੰਜਾਬ 'ਚ, ਤੁਹਾਡਾ ਸਭ ਤੋਂ ਪਹਿਲਾਂ ਬਣਿਆ। ਜੇ ਉਹ ਨੌਕਰੀਆਂ ਦੀ ਗਰੰਟੀ ਸੀ ਤੇ 43,000 ਨੌਕਰੀਆਂ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਦਿੱਤੀਆਂ। ਜੇ ਕੱਚਿਆਂ ਤੋਂ ਪੱਕੇ ਕਰਦੇ ਸੀ ਟੀਚਰ ਤੇ ਮੁਲਾਜ਼ਮ, 15,000 ਨੂੰ ਪੱਕਿਆ ਕੀਤਾ ਗਿਆ। ਔਰ ਜੇ ਘਰ ਘਰ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਸੀਗਾ, ਉਹ ਅਸੀਂ ਪਿਛਲੇ 3 ਮਹੀਨੇ ਕੈਂਪ ਲਾ ਕੇ ਸਾਰੇ ਪੰਜਾਬ ਦੇ ਵਿੱਚ ਕੈਂਪ ਲੱਗੇ, ਸਰਕਾਰ ਜਿਹੜੀ ਹੈ ਉਹ ਤੁਹਾਡੇ ਦੁਆਰ ਤੇ ਆਈ। ਔਰ ਜੇ ਅਸੀਂ ਕਿਹਾ ਸੀਗਾ ਕਿ ਅਸੀਂ ਹੋਮ ਡਿਲੀਵਰੀ ਕਰਾਂਗੇ ਆਟੇ ਦਾਲ ਦੀ, ਉਹ ਵੀ ਤੁਹਾਡੇ ਸਾਹਮਣੇ ਅਸੀਂ ਮਾਰਚ ਦੇ ਵਿੱਚ ਸ਼ੁਰੂ ਕਰਤੀ। ਉਹਦਾ ਦੂਜਾ ਟਰਾਇਲ ਜਿਹੜਾ ਉਹ ਜੂਨ ਦੇ ਵਿੱਚ ਹੋਣਾ। ਅਸੀਂ ਜਿੰਨੀਆਂ ਗਰੰਟੀਆਂ ਅਸੀਂ ਜੋ ਕਿਹਾ ਸੀਗਾ ਕਿ ਫੌਜ ਦੇ ਵਿੱਚ BSF, CRP, Punjab police ਦੇ ਜਿਹੜੇ ਸਾਡੇ ਜਵਾਨ ਆ, ਜਿਹੜੇ ਸ਼ਹੀਦ ਹੋ ਜਾਂਦੇ ਦੇਸ਼ ਤੇ ਪੰਜਾਬ ਦੀ ਸੁਰੱਖਿਆ ਲਈ, ਉਹਨਾਂ ਦੇ ਪਰਿਵਾਰਾਂ ਨੂੰ 1 ਕਰੋੜ ਰੁਪਈਆ ਤੇ ਇੱਕ ਨੌਕਰੀ ਜਿਹੜੀ ਉਹ ਦਿਆਂਗੇ, ਉਹ ਵੀ ਦੇ ਰਹੇ। ਬਸ ਇੱਕ ਮਾਵਾਂ ਭੈਣਾਂ ਦੀ ਗਰੰਟੀ ਜਿਹੜੀ ਉਹ ਬਾਕੀ ਹੈ। ਉਹ ਤੁਸੀਂ ਸੁਣਿਆ 4 ਦਿਨ ਪਹਿਲਾਂ ਸੀਐਮ ਸਾਹਿਬ ਨੇ ਕਹਿਤਾ ਕਿ ਅਸੀਂ ਜਲਦੀ ਇਹ ਗਰੰਟੀ ਪੂਰੀ ਕਰਨ ਜਾ ਰਹੇ ਹਾਂ। ਸੋ ਮੈਂ ਤੁਹਾਨੂੰ ਬੇਨਤੀ ਕਰਨ ਆਇਆ, ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਲਿਆਉਣ ਲਈ, ਅੰਮ੍ਰਿਤਸਰ ਦੇ ਟ੍ਰੇਡ ਨੂੰ ਮਜ਼ਬੂਤ ਕਰਨ ਲਈ, ਅੰਮ੍ਰਿਤਸਰ ਦੇ ਵਿੱਚ ਇੰਟਰਨੈਸ਼ਨਲ ਯੂਨੀਵਰਸਿਟੀ ਲੈ ਕੇ ਆਉਣ ਲਈ, ਅੰਮ੍ਰਿਤਸਰ ਦੇ ਵਿੱਚ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਲੈ ਕੇ ਆਉਣ ਲਈ, ਅੰਮ੍ਰਿਤਸਰ ਦੇ ਵਿੱਚ ਇੱਕ ਸਪੋਰਟਸ ਹੱਬ ਜਿਹੜੀ ਸਪੋਰਟਸ ਸਟੇਡੀਅਮ ਬਣਾਉਣ ਲਈ, ਅੰਮ੍ਰਿਤਸਰ ਦੇ ਵਿੱਚ ਇੱਕ ਫਿਲਮ ਸਿਟੀ ਬਣਾਉਣ ਲਈ, ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਪਾਰਕਿੰਗਾਂ ਬਣਾਉਣ ਲਈ, ਅੰਮ੍ਰਿਤਸਰ ਦੇ ਰੇਲਵੇ ਬ੍ਰਿਜ ਜਿਹੜੇ ਆ ਉਹ ਬਣਾਉਣ ਵਾਸਤੇ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਜੇ ਤੁਸੀਂ ਸਾਰਾ ਕੁਝ ਚਾਹੁੰਦੇ ਹੋ, ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ, ਜਿੱਦਾਂ ਤੁਸੀਂ ਡਾਕਟਰ ਸੰਧੂ ਉਹਨਾਂ ਨੂੰ ਬਹੁਤ ਵੱਡੀ ਲੀਡ ਤੇ ਜਿਤਾਇਆ ਸੀਗਾ, ਇਸੇ ਤਰ੍ਹਾਂ 1 ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਿਓ। ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ, ਅੰਮ੍ਰਿਤਸਰ ਨੂੰ ਕਦੀ ਪਿੱਠ ਨਹੀਂ ਕਰਾਂਗੇ। ਅੰਮ੍ਰਿਤਸਰ ਦੇ ਲੋਕਾਂ ਦੇ ਕੰਮ, ਤੁਹਾਡੇ ਹਲਕੇ ਵੈਸਟ ਦੇ ਜੋ ਵੀ ਸਾਡੇ ਐਮਐਲਏ ਸਾਹਿਬ ਜਿਨ੍ਹਾਂ ਨੇ ਇਸ ਹਲਕੇ ਦਾ ਬਹੁਤ ਵਿਕਾਸ ਕੀਤਾ। ਆਹ ਗਲੀ ਪਹਿਲਾਂ ਨਹੀਂ ਸੀਗੀ, ਆ ਮੈਂ ਵੀ ਦੇਖੀ ਆ ਪਹਿਲਾਂ। ਮੈਂ ਇੱਕ ਵਾਰ ਇੱਧਰ ਡੋਰ ਟੂ ਡੋਰ ਕਰਨ ਆਇਆ ਸੀਗਾ, ਉਦੋਂ ਇੱਥੇ ਕੁਛ ਨਹੀਂ, ਇੱਕ ਡੰਡੀ ਸੀਗੀ। ਇਹ ਸਾਡੇ ਐਮਐਲਏ ਆ ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਇੱਦਾਂ ਦੇ ਕੰਮ ਕਰਾਤੇ, 20-20 ਫੁੱਟ ਚੌੜੀਆਂ ਗਲੀਆਂ ਜਿਹੜੀਆਂ ਬਣਾਤੀਆਂ। ਪਰ ਬਹੁਤ ਕੰਮ ਅਜੇ ਹੋਣ ਵਾਲੇ ਆ। ਉਹ ਕੰਮ ਸਾਰੇ ਮੈਂ ਸਾਡੇ ਐਮਐਲਏ ਨਾਲ ਰਲ ਕੇ ਆਪਾਂ ਐਮਪੀ ਲੈਡ ਫੰਡ ਦੇ ਵਿੱਚੋਂ ਆਪਾਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਉਹ ਲੈ ਕੇ ਆਵਾਂਗੇ, ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਤੇ ਸੁੰਦਰ ਬਣਾਵਾਂਗੇ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ 1 ਜੂਨ ਨੂੰ ਝਾੜੂ ਨੂੰ ਵੋਟਾਂ ਪਾਉਣੀਆਂ, ਤੁਸੀਂ ਝਾੜੂ ਦਾ ਬਟਨ ਜਿਹੜਾ ਉਹ ਦਬਾਉਣਾ। ਇਹ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।